ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਧੂੜਕੋਟ ਰਣਸੀਹ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਫੁੱਲ ਰਿਕਾਰਡ ਵਾਲੀ ਝੋਟੀ ਲੈ ਕੇ ਆਂਦੀ ਹੈ ਜੀ। ਆਪ ਕਿਹੜੇ ਸੀਮਨ ਦੀ ਆ, ਲੱਗਿਆ ਕਿਹੜਾ ਜੀ, ਚੰਗਾ ਮਿਲਕ ਰਿਕਾਰਡ ਦੱਸਦਾ ਬਾਈ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਜਿਹਨੂੰ ਨਗ ਪਸੰਦ ਆਊਗਾ ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਵਿੰਦਰ ਸਿੰਘ, ਪਿੰਡ ਧੂਰਕੋਟ ਜੀ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਬਾਈ।
ਨਿਹਾਲ ਸਿੰਘ ਵਾਲਾ ਆਪਣੇ ਪਿੰਡ ਤੋਂ ਕਿੰਨੀ ਵਾਟ ਹੋਊ ਜੀ?
ਆਪਣੇ ਇੱਥੋਂ ਕਿਲੋ ਡੇਢ ਕਿਲੋਮੀਟਰ ਤੇ ਹੀ ਹੈ ਜੀ।
ਕਿਲੋ ਡੇਢ ਕਿਲੋਮੀਟਰ ਤੇ, ਠੀਕ ਆ ਬਾਈ।
ਹਾਂਜੀ,
ਜਿਹੜੀ ਝੋਟੀ ਆ ਬਾਈ ਘਰ ਦੀ ਆ ਆਪਣੇ?
ਘਰ ਦੀ, ਹਾਂਜੀ ਵੀਰੇ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਇਹਦਾ ਦੂਜਾ ਸੂਣਾ ਜੀ ਹੁਣ।
ਦੂਜਾ ਸੂਆ ਸੂਗੀ ਜੀ, ਠੀਕ ਆ।
ਹਾਂਜੀ, ਸਮਾਂ ਇਹਦੇ ਪੱਚੀ ਤਰੀਕ ਨੂੰ ਦਿਨ ਪੂਰੇ ਆ ਜੀ।
ਸਮਾਂ ਕਿੰਨਾ ਲੈਂਦੀ ਹੈ ਬਾਈ? ਬਾਕੀ ਉੱਤੇ ਲੈ ਜੇ ਵੱਖਰੀ ਗੱਲ ਆ।
ਹਾਂਜੀ, ਉੱਤੇ ਵੀ ਦੋ ਤਿੰਨ ਤਿੰਨ ਦਿਨ ਲੈ ਜੂ।
ਠੀਕ ਹੈ ਵੀਰੇ। ਆਪ ਕਿਹੜੇ ਸੀਮਨ ਦੀ ਆ ਬਾਈ ਇਹ?
ਆਪ ਐਮ ਉਨੱਤੀ ਦੀ ਹੈ ਜੀ ਇਹ।
ਲੱਗਿਆ ਕਿਹੜਾ ਜੀ ਇਹਦਾ?
ਲੱਗਿਆ ਇਹਦੇ ਕੋਹੀਨੂਰ ਦਾ ਜੀ।
ਫੁੱਲ ਰਿਕਾਰਡ ਮਿਲੂਗਾ ਜੀ?
ਹਾਂਜੀ ਹਾਂਜੀ ਹਾਂਜੀ।
ਪਹਿਲੇ ਸੂਏ ਕਰਮ ਵਾਲੀ ਨੇ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਪਹਿਲੇ ਸੂਏ ਦੇ ਥੱਲੋਂ ਜੀ ਸਾਢੇ ਤੇਰਾਂ ਚੌਦਾਂ ਦੇ ਵਿੱਚ ਵਿੱਚ ਦੁੱਧ ਚੋਇਆ ਜੀ।
ਚੋਇਆ ਵਾ।
ਹਾਂਜੀ, ਚੌਦਾਂ ਦੇ।
ਐਗਤੀਆਰ ਕਿੰਨਾ ਪਿਆ ਜੂ ਕਰਮ ਵਾਲੇ?
ਐਤਕੀ ਹੈਗੀ ਆ ਪੰਦਰਾਂ ਪਲੱਸ ਜਾਊਗੀ ਜੀ।
ਥਣਾ ਦੀ ਭਾਰ ਪਿੱਛੇ ਦੀ
ਜਮਾ ਪੂਰੀ ਫੁੱਲ ਗਾਰੰਟੀ ਹੋਈ ਚੀਜ਼ ਦੀ ਜੀ।
ਫੁੱਲ ਗਾਰੰਟੀ ਹੈ, ਠੀਕ ਆ।
ਹਾਂਜੀ,
ਤੋਰ ਕੇ ਦਿਖਾ ਦਿਓ ਵੀਰੇ।
ਖੁੱਲੀ ਕਰ।
ਸ਼ਕੀਨ ਝੋਟੀ ਆ ਵੀਰੇ, ਐਂਡ ਗੋਲ ਸਿੰਗੀ ਆ, ਕੋਈ ਬਣਾਇਆ ਨਹੀਂ ਸਿੰਗ, ਨੈਚੁਰਲ ਆ ਜੀ। ਜੇ ਆਪਾਂ ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਤੁਹਾਨੂੰ ਦਿਖਦੀ ਹੋਊਗੀ ਜੀ, ਸਾਂਭ ਸੰਭਾਲ ਬਹੁਤ ਜ਼ਿਆਦਾ ਵੀਰ ਹੋਣਾ ਦੀ ਜੀ। ਹੌਲੀ ਤੋਰਿਓ ਜੀ ਥੋੜੀ ਜੀ, ਕਿਉਂਕਿ ਥੋੜਾ ਜਿਹਾ ਉਪਰਾ ਕਰੂਗਾ ਜੀ ਪਸ਼ੂ। ਤਿਆਰੀ ਬਹੁਤ ਸੋਹਣੀ ਕੀਤੀ ਵੀ ਆ। ਇੱਧਰ ਨੂੰ ਲੰਮਾ ਲੈ ਜਾਓ ਜੀ ਕਮਰੇ ਵੱਲ ਨੂੰ, ਕੋਈ ਗੱਲ ਨਹੀਂ, ਹੌਲੀ ਲੈ ਕੇ ਜਾਇਓ ਜੀ। ਪਿੱਠ ਪੂੜਾ ਸੋਹਣਾ, ਤਿਆਰੀ ਸੋਹਣੀ ਆ, ਹਵਾਨਾ ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ ਜੀ, ਕੱਦ ਕਾਠ ਵੀ ਚੰਗਾ। ਇਧਰੋਂ ਵਾਪਸ ਲੈ ਆਇਓ ਜੀ, ਇੱਕ ਗੇੜਾ ਹੋਰ ਕਢਾ ਦਿਓ। ਤੁਸੀਂ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ ਵੀਰੇ ਤਾਂ ਆਪ ਵੀ ਚੰਗੇ ਸੀਮਨ ਦੀ ਆ ਤੇ ਅੱਗੇ ਲੱਗਿਆ ਵੀ ਚੰਗਾ, ਬੱਚੇ ਟੌਪ ਦੇ ਪਾਜੂਗੀ ਜੀ। ਪਹਿਲੇ ਸੂਏ ਦਾ ਬਾਈ ਦੱਸਦਾ ਕਿ ਤੇਰਾਂ ਤੋਂ ਚੌਦਾਂ ਲੀਟਰ ਦੁੱਧ ਦੀ ਆਪਣੀ ਚਵਾਈ ਕੀਤੀ ਵੀ ਹੈ ਵੀਰੇ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਹਵਾਨਾ ਸੋਹਣਾ ਫਿਟਨੈਸ ਵਾਲਾ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਹਵਾਨਾ ਮੈਂ ਤੁਹਾਨੂੰ ਚੈੱਕ ਵੀ ਕਰਵਾ ਦਿੰਨਾ ਜੀ। ਤਿਆਰੀ ਬਹੁਤ ਟੌਪ ਕਲਾਸ ਹੈ ਵੀਰੇ। ਹਜੇ ਦਿਨ ਵੀ ਕਰਮ ਵਾਲੀ ਲੈ ਜੂ ਤੇ ਜੇ ਜਮਾ ਆਪਾਂ ਤਿਆਰੀ 'ਚ ਵੀਡੀਓ ਬਣਾਉਂਦੇ ਤਾਂ ਸੋਹਣਾ ਤੇ ਸ਼ਾਨਦਾਰ ਹਵਾਨਾ ਤਿਆਰ ਕੀਤਾ ਹੋਣਾ ਸੀਗਾ। ਥਣ ਕੱਲਾ ਕੱਲਾ ਨਿਖੜਮਾ ਮੁੱਠੀ ਵਾਲਾ ਥਣ, ਫੋੜ ਛਾਂ ਕੇ ਤੇ ਭੋਰਾ ਵੀ ਨੀ ਜੀ। ਤੇ ਕੀਮਤ ਕੀ ਰਹਿਣ ਵਾਲੀ ਆ ਬਾਈ ਇਹਦੀ?
ਕੀਮਤ ਵੀਰੇ ਫੋਨ ਤੇ ਕਰਾਂਗੇ ਜੀ।
ਠੀਕ ਹੈ ਜੀ, ਕਿਉਂਕਿ ਵੀਰੇ ਚੰਗੀ ਚੀਜ਼ ਦੀ ਕੀਮਤ ਹਮੇਸ਼ਾ ਚੰਗੀ ਹੁੰਦੀ ਆ।
ਹਾਂਜੀ ਹਾਂਜੀ।
ਜਿਹੜੇ ਵੀਰ ਨੇ ਕਿਸ ਹੂੰ ਕਿਸੇ ਪੱਖ ਤੋਂ ਕੱਚ ਨਹੀਂ, ਮੰਨ ਲਓ ਸਿੰਗ ਦੇਖ ਲਓ ਜੀ, ਕੱਦ ਕਾਠ ਚੈੱਕ ਕਰ ਲਓ, ਪਤਲੀ ਚਮੜੀ ਆ, ਚੌੜਾ ਪਿੱਠ ਪੂੜਾ, ਸੰਭੀ ਪਲੀ ਵੀ ਚੰਗੀ ਆ ਤੇ ਉਸ ਤੋਂ ਵੀ ਚੰਗੀ ਵੀਰੇ ਇਹਦੀ ਤਿਆਰੀ ਆ।
ਬਾਕੀ ਕੱਦ ਕਾਠ ਵੱਲੋਂ ਨਹੀਂ ਕੋਈ ਹੈਗੀ ਕਮੀ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਠੰਡੀ ਮਿੱਠੀ ਆ, ਕੋਈ ਐ ਨਹੀਂ ਵੀਰੇ ਗਰਮ ਆ, ਜਿਵੇਂ ਸੁਭਾਅ ਦੇ ਪੱਖ ਤੋਂ ਬਹੁਤ ਚੰਗੀ ਝੋਟੀ ਆ ਜੀ। ਹੋ ਸਕਦਾ ਝੋਟੀ ਦੰਦਾਂ 'ਚ ਹੋਵੇ, ਪਰ ਬਾਈ ਦੱਸਦਾ ਕਿ ਆਪਾਂ ਨੂੰ ਤੇ ਚੈੱਕ ਨਹੀਂ ਕਰਾਏ। ਅਸੀਂ ਹੁਣ ਵੀ ਟਰਾਈ ਕੀਤਾ ਸੀਗਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਪਰ ਇਹਨੇ ਕਰਮ ਵਾਲੀ ਨੇ ਦੰਦ ਚੈੱਕ ਨਹੀਂ ਕਰਵਾਏ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।